ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ buta Kotli. ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫੇਰ ਹੀ ਪਾਉਣੇ ਆ ਬਾਈ ਆਪਣੇ ਚੈਨਲ ਤੇ। ਤੇ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਾਈਟਲ ਦਾ ਨੰਬਰ ਆ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ। ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ, ਆਪਾਂ ਫ੍ਰੀ ਵੀਡੀਓ ਪਾਉਣੇ ਆ। ਤੇ ਆਹ ਟਰੈਕਟਰ ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ, ਸਵਰਾਜ ਅੱਠ ਸੌ ਪਚਵੰਜਾ, ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਪੰਜਾਬ ਨੰਬਰ ਆ। ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਤੇ ਸਾਰੇ ਪਾਸੇ ਬਾਈ ਕਹਿੰਦਾ ਮੇਰਾ ਟਰੈਕਟਰ ਪੂਰਾ ਸੋਹਣਾ, ਪੂਰਾ ਸਾਫ ਆ ਤੇ ਜਮਾਂ ਨਵਾਂ ਹੀ ਟਰੈਕਟਰ ਪਿਆ ਬਾਈ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਤੇ ਬਾਈ ਦਾ ਪਿੰਡ ਆ ਸੰਦੋਹਾ, ਮੌੜ ਮੰਡੀ ਕੋਲੇ ਪਿੰਡ ਆ ਤੇ ਜ਼ਿਲ੍ਹੇ ਬਠਿੰਡੇ 'ਚ ਪਿੰਡ ਆਉਂਦਾ ਸੰਦੋਹਾ। ਤੇ ਸੰਦੋਹੇ ਪਿੰਡ ਖੜਾ ਬਾਈ ਟਰੈਕਟਰ ਅੱਠ ਸੌ ਪਚਵੰਜਾ। ਕਿਸੇ ਵੀਰ ਭਰਾ ਨੇ ਅੱਠ ਸੌ ਪਚਵੰਜਾ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਰੀਜਨਲ ਗਿਆਰਾਂ ਸੌ ਘੰਟਾ ਮੇਰਾ ਟਰੈਕਟਰ ਚੱਲਿਆ ਤੇ ਪੰਜ ਲੱਖ ਤੇ ਅਠਾਸੀ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇਊਂਗਾ। ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਨਵਾਂ ਹੀ ਪਿਆ ਅੱਠ ਸੌ ਪਚਵੰਜਾ। ਕਿਸੇ ਵੀਰ ਭਰਾ ਨੇ ਅੱਠ ਸੌ ਪਚਵੰਜਾ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ।